ਪੰਜਾਬ ਸਰਕਾਰ ਦੇ ਵੱਲੋਂ ਪਿੰਡਾਂ ਦੀਆਂ ਪੰਚਾਇਤਾ ਨੂੰ ਭੇਜੇ ਪਾਣੀ ਦੀਆਂ ਟੈਂਕੀਆਂ ਦੇ ਬਿਜਲੀ ਦੇ ਬਕਾਏ ਬਿੱਲਾਂ ਨੂੰ ਲੈ ਕੇ ਰੂਪਨਗਰ ਦੇ ਵਿੱਚ ਸਾਬਕਾ ਯੂਥ ਕਾਂਗਰਸ ਪ੍ਰਧਾਨ ਬਰਿੰਦਰ ਸਿੰਘ ਢਿੱਲੋਂ ਤੇ ਨਵਜੀਤ ਸਿੰਘ ਨਵੀ ਵੱਲੋਂ ਸੈਕਟਰੀਏਟ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਏਡੀਸੀ ਨੂੰ ਮੰਗ ਪੱਤਰ ਵੀ ਦਿੱਤਾ। ਉਧਰ ਮੀਡੀਆ ਦੇ ਨਾਲ ਗੱਲ ਕਰਦੇ ਹੋਏ ਬਰਿੰਦਰ ਸਿੰਘ ਢਿੱਲੋਂ ਤੇ ਨਵਜੀਤ ਸਿੰਘ ਨਵੀ ਨੇ ਕੀ ਕੁਝ ਕਿਹਾ, ਸੁਣਦੇ ਹਾਂ।
ਮੈਂ ਕਹੂੰਗਾ ਨਵੀ ਜੀ, ਤੁਸੀਂ ਵੀ 2 ਮਿੰਟ ਇਹਦੇ
ਏਡੀਸੀ ਸਾਹਿਬ ਨਾਲ ਗੱਲ ਕੀਤੀ ਹੈ। ਅਸੀਂ ਇਹ ਗੱਲਾਂ ਤੇ ਗੱਲ ਕੀਤੀ ਹੈ। ਇੱਕ ਤਾਂ ਜਿਹੜਾ ਧੱਕਾ ਕਰ ਰਹੇ ਆ ਇਹ ਸਰਪੰਚਾਂ ਨਾਲ, ਅਸੀਂ ਉਹਨਾਂ ਨੂੰ ਆਡੀਓ ਸੁਣਾਈਆਂ ਜਿਹਦੇ ਵਿੱਚ ਉਹਦੇ ਫੋਨ ਦੇ ਉੱਤੇ ਬੋਲ ਰਿਹਾ ਵੀ ਜੇ ਦੇਣੇ ਆ ਕਿ ਨਹੀਂ ਦੇਣੇ, ਨਹੀਂ ਤਾਂ ਫਿਰ ਅਸੀਂ ਸਸਪੈਂਸ਼ਨ ਲੈਟਰ ਦੇਈਏ। ਮਤਲਬ ਇੱਥੇ ਤੱਕ ਧਮਕੀਆਂ ਦਿੱਤੀਆਂ ਜਾ ਰਹੀਆਂ ਤੇ ਕਈ ਸਰਪੰਚਾਂ ਨੂੰ ਡੋਂਗਲ ਦੇ ਰਾਹੀਂ ਵੀਡੀਓ ਨੇ ਆਪਣੇ ਪੈਸੇ ਕਢਾ ਵੀ ਲਏ। ਤੇ ਅਸੀਂ ਇਹ ਵੀ ਚਾਹੁੰਦੇ ਹਾਂ ਵੀ ਉਹ ਜਿਹੜੇ ਸੈਕਟਰੀ ਹੈ ਜਿਨ੍ਹਾਂ ਨੇ ਇਹ ਹਰਕਤ ਕੀਤੀ ਹੈ, ਉਹਨਾਂ ਦੇ ਵੀ ਕਢਾਏ ਆ ਪੈਸੇ ਬਗੈਰ ਮਤੇ ਤੋਂ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਤੇ ਬਣਦੀ ਕਾਰਵਾਈ ਵੀ ਬਗੈਰ ਮਤੇ ਤੋਂ ਉਹਨਾਂ ਨੇ ਉਹਨਾਂ ਦੇ ਪੈਸੇ ਕਢਾ ਕਿੱਦਾਂ ਲਿੱਤੇ। ਔਰ ਵਿੱਤ ਕਮਿਸ਼ਨ ਦਾ ਪੈਸਾ ਹੈ ਜੀ, ਪੰਜਾਬ ਸਰਕਾਰ ਦਾ ਦਿੱਤਾ ਹੋਇਆ ਪੈਸਾ ਨਹੀਂ ਹੈ। ਤੁਸੀਂ ਸਰਪੰਚਾਂ ਤੋਂ ਉਹ ਵਾਪਸ ਮੰਗਦੇ ਪਏ ਹੋ। ਕੱਲ੍ਹ ਨੂੰ ਆਡਿਟ ਹੋਣੇ ਆ, ਸਰਪੰਚਾਂ ਨੇ ਉਹਨਾਂ ਕਿੱਥੋਂ ਉਹ ਦੇਣੀ ਹੈ ਵੀ ਸਫਾਈ ਵੀ ਇਹ ਉਹਨਾਂ ਨੇ ਸਰਕਾਰ ਨੇ ਦਿੱਤੇ, ਫਸਣਾ ਤਾਂ ਕੱਲ੍ਹ ਸਰਪੰਚਾਂ ਨੇ। ਤੇ ਸਭ ਤੋਂ ਬੜਾ ਮੁੱਦਾ ਤਾਂ ਇੱਕ ਬੜੀ ਲੌਜੀਕਲ ਜਿਹੀ ਗੱਲ ਹੈ ਵੀ ਜਿੱਥੇ ਸਾਰੀ ਮੋਟਰਾਂ ਦੇ ਬਿੱਲ ਫ੍ਰੀ ਹੈ, ਇੱਕ ਮੋਟਰ ਸਿਰਫ ਪਿੰਡ ਦੀ, ਸਿਰਫ ਇੱਕ ਮੋਟਰ ਦੀ ਗੱਲ ਕਰ ਰਿਹਾ ਸੀ, ਇੱਕ ਮੋਟਰ ਜਿਹੜੀ ਪੂਰੇ ਪਿੰਡ ਨੂੰ ਪਾਣੀ ਪਿਲਾਉਂਦੀ ਹੈ, ਤੁਸੀਂ ਉਹਨੂੰ ਕਿਉਂ ਨਹੀਂ ਫ੍ਰੀ ਕਰ ਸਕਦੇ? ਉਹਦੇ 'ਚ ਇਹਨਾਂ ਦਾ ਕੀ ਉਹ ਹੈ? ਜੇ ਨਹੀਂ ਭਰ ਪਾ ਰਿਹਾ ਪਿੰਡ, ਪੀ ਤਾਂ ਪਾਣੀ ਹੋ ਰਹੇ ਹੈ ਨਾ, ਲੋਕ ਹੀ ਪਾਣੀ ਪੀ ਰਹੇ ਆ ਉਸ ਮੋਟਰ ਤੋਂ, ਤਾਂ ਤੁਸੀਂ ਕਿਉਂ ਲੋਕਾਂ ਨਾਲ ਧੱਕਾ ਕਰਨ ਤੇ ਉਤਰੇ ਹੋਏ?
ਗੱਲਾਂ ਕਰ ਹਰਿਆਣੇ ਨੂੰ ਪਾਣੀ ਦੇਣ ਨੂੰ ਤਿਆਰ ਹੋ ਰਹੇ ਆ, ਲੇਕਿਨ ਪੰਜਾਬ ਦੇ ਪਿੰਡ ਪਾਣੀ ਚੋਂ ਵਾਂਝੇ ਰਹਿ ਜਾਣ ਕਿਉਂਕਿ ਉਹਨਾਂ ਦੇ ਬਿੱਲ ਨਹੀਂ ਭਰੇ ਗਏ, ਉਹਦੇ ਕਰਕੇ ਕਨੈਕਸ਼ਨ ਕੱਟੇ ਜਾਣ। ਹਰਿਆਣੇ ਨੂੰ ਮੁੱਖ ਮੰਤਰੀ ਤਿਆਰ ਹੋ ਰਿਹਾ, ਕਹਿੰਦੇ ਅਸੀਂ ਭਾਈ ਕਨ੍ਹਈਆ ਲਾਲ ਦੇ ਵਾਰਸ ਹਾਂ। ਕਿਸ ਤਰੀਕੇ ਨਾਲ ਕੋਰਟ ਕਰਕੇ ਤਰੀਕੇ ਨਾਲ ਹਰਿਆਣੇ ਨੂੰ ਪਾਣੀ ਦੇਣ ਦੀਆਂ ਜਿਹੜੀਆਂ ਇਹਨਾਂ ਦੀ ਸਾਜ਼ਿਸ਼ਾਂ ਵਾ ਨਾ। ਔਰ ਜਿਹੜਾ ਦੂਜਾ ਕੰਮ, ਇਹ ਪੈਸਾ ਇਕੱਠਾ ਕਰਕੇ ਜਿਹੜਾ 1000 ਰੁਪਏ ਦਾ ਵਾਅਦਾ ਕੀਤਾ, ਉਹ 1000 ਰੁਪਇਆ ਐ ਲੋਕਾਂ ਚੋਂ ਇਕੱਠਾ ਕਰਕੇ ਦੇਣ ਦੀ ਕੋਸ਼ਿਸ਼ ਆ। ਜਾਂ ਜਿਹੜਾ ਕਹਿੰਦੇ ਆ ਬਿਜਲੀ ਦੀ ਮੁਫਤ ਆ, ਤੇ ਬਿਜਲੀ ਮੁਫਤ ਆ ਲੋਕਾਂ ਨੂੰ ਸੁੱਖ ਸਹੂਲਤ ਵਾਸਤੇ, ਤੇ ਜੇ ਪੀਣ ਵਾਲੇ ਪਾਣੀ ਦਾ ਬਿੱਲ ਜੇ ਮੁਫਤ ਹੋ ਜਾਊਗਾ, ਜੋ ਕਿ ਮੇਰੇ ਹਿਸਾਬ ਨਾਲ ਕੁਛ ਹਜ਼ਾਰ ਕਰੋੜ ਰੁਪਇਆ ਵਾ, 800 ਕਰੋੜ ਰੁਪਇਆ ਇਸ਼ਤਿਹਾਰਾਂ ਤੇ ਲੱਗ ਸਕਦਾ, ਲੇਕਿਨ ਪੀਣ ਵਾਲੇ ਪਿੰਡਾਂ ਦੇ ਪਾਣੀ ਦੇ ਬਿੱਲ ਦੇ ਉੱਤੇ ਆਪਣਾ ਕੀ ਕਹਿੰਦੇ ਜਿਹੜੀ ਇਹ ਇਹਨਾਂ ਦੀ ਰਾਜਨੀਤੀ ਆ, ਇਹਨੂੰ ਕਾਮਯਾਬ ਅਸੀਂ ਨਹੀਂ ਹੋਣ ਦੇਵਾਂਗੇ, ਕਿਉਂਕਿ ਇਹ ਫੈਸਲਾ ਪੁਰਾਣੀ ਸਰਕਾਰ 'ਚ ਸਰਦਾਰ ਚਰਨਜੀਤ ਸਿੰਘ ਚੰਨੀ ਕਰ ਗਏ ਸੀ।
ਸਾਰਿਆਂ ਦਾ ਕਿਉਂਕਿ ਦੇਖੋ, ਹਮੇਸ਼ਾ ਜਦੋਂ ਵੋਟ ਪੈਂਦੀ ਹੈ, ਪਿੰਡਾਂ ਨਾਲ ਬਣਦਾ, ਪਿੰਡਾਂ ਦੀ ਡਿਵੈਲਪਮੈਂਟ ਬਣਾਉਣ ਦੀ ਗੱਲ ਕਰਦੇ। ਪਿੰਡਾਂ ਦੇ ਸਰਪੰਚਾਂ ਨੂੰ ਹੀ ਤੁਸੀਂ ਸਰਪੰਚਾਂ ਕੋਲ ਹੀ ਜਾਓਗੇ ਨਾ ਵੋਟਾਂ ਲੈਣ। 2027 ਆ ਰਿਹਾ, ਜਿੰਨਾ ਤੁਸੀਂ ਸਾਡੇ ਪਰ ਜ਼ੁਲਮ ਕਰ ਰਹੇ ਹੋ ਨਾ, ਕਰ ਲਓ। ਮੈਂ ਤੁਹਾਡੇ ਮਾਧਿਅਮ ਨਾਲ ਦੱਸ ਰਿਹਾ, ਜਦੋਂ ਸਰਪੰਚ ਸਾਰੇ ਇਕੱਠੇ ਹੋ ਗਏ ਨਾ, ਸਾਰੇ ਸਾਰੇ, ਤੁਹਾਨੂੰ ਪਤਾ ਲੱਗ ਜਾਣਾ 2027 ਦੇ ਵਿੱਚ ਬਣਨਾ ਕੀ ਹੈ। ਜਿੰਨਾ ਤੁਸੀਂ ਸਾਨੂੰ ਧਮਕੀਆਂ ਦੇ ਰਹੇ ਹੋ, ਇਲੈਕਟਡ ਬਾਡੀ ਹਾਂ ਅਸੀਂ, ਅਸੀਂ ਚੁਣੇ ਹੋਏ ਨੁਮਾਇੰਦੇ ਹਾਂ, ਸਾਨੂੰ ਇੱਦਾਂ ਮਜਬੂਰ ਨਾ ਕਰੋ ਵੀ ਅਸੀਂ ਤੁਹਾਡੇ ਖਿਲਾਫ ਇੱਥੇ ਸੜਕਾਂ ਤੇ ਆਈਏ। ਤੁਹਾਡਾ ਜੀਣਾ ਅਸੀਂ ਮੁਹਾਲ ਕਰ ਦਾਂਗੇ। ਕਿਉਂ? ਕਿਉਂਕਿ ਪਿੰਡਾਂ ਦੇ ਸਾਰੇ ਜੇ ਪਿੰਡ ਖੜੇ ਹੋ ਗਏ ਨਾ, ਤੁਹਾਨੂੰ ਤਾਂ ਭੱਜਦਿਆਂ ਨੂੰ ਰਾਹ ਨਹੀਂ ਲੱਭਣਾ। ਆਹ ਤਾਂ ਜਿਹੜੇ ਸਰੇਆਮ ਜਦੋਂ ਇੱਕ ਸਿੰਘ ਚੰਨੀ ਜਦੋਂ ਮਾਫ ਹੀ ਕਰ ਗਏ, ਤੁਸੀਂ ਦੁਬਾਰਾ ਕਿਵੇਂ ਤੁਸੀਂ ਰੂਲ ਲਾਗੂ ਕਰ ਸਕਦੇ ਹੋ? ਇੱਕ ਮੁੱਖ ਮੰਤਰੀ ਸਾਰੇ ਪੰਜਾਬ ਦਾ ਪਾਣੀ ਮਾਫ ਕਰ ਗਿਆ, ਸਾਰੀ ਟੈਂਕੀਆਂ ਦਾ ਮਾਫ ਕਰ ਗਿਆ, ਦੁਬਾਰਾ ਤੁਸੀਂ ਬਿਨਾਂ ਕੋਈ ਕੈਬਨਿਟ ਨੂੰ ਦੱਸੇ, ਬਿਨਾਂ ਕੋਈ ਗੱਲ ਕੀਤੇ ਬਿਜਲੀ ਡਿਪਾਰਟਮੈਂਟ ਦਾ ਕੰਮ ਤੁਸੀਂ ਆਪਣੇ ਪੰਚਾਇਤ ਅਫਸਰਾਂ ਕੋਲੋਂ ਕਰਾ ਰਹੇ ਹੋ। ਇਹ ਕਿਹਨੇ ਪਾਵਰ ਦਿੱਤੀ ਤੁਹਾਨੂੰ? ਪੰਚਾਇਤ ਅਫਸਰਾਂ ਨੂੰ ਤੁਸੀਂ ਕਿਵੇਂ ਵਰਤ ਰਹੇ ਹੋ? ਵੀ ਧਮਕੀਆਂ ਦੇਣ ਲਈ ਵਰਤ ਰਹੇ ਹੋ? ਸੋ ਮੈਂ ਤਾਂ ਹੀ ਇੱਕ ਗੱਲ, ਹੁਣ ਡੀਸੀ ਸਾਹਿਬ ਨੇ ਸਾਡੀ ਸੁਣੀ ਹੈ ਗੱਲ, ਸੋਮਵਾਰ ਤੱਕ ਅਸੀਂ ਦੇਖਣਾ ਹੈ। ਜੇ ਸੋਮਵਾਰ ਤੱਕ ਇਹਨਾਂ ਨੇ ਕੋਈ ਨਾ ਕੀਤਾ ਤਾਂ ਅਸੀਂ ਸਾਰੇ ਸਰਪੰਚ ਹਾਈਵੇ ਜਾਮ ਕਰਾਂਗੇ। ਸਰਕਾਰ ਅੰਨੀ ਬੋਲੀ ਸਰਕਾਰ ਹੈ, ਇਹਨਾਂ ਨੂੰ ਸੁਣਾ ਕੇ ਰਹਾਂਗੇ ਵੀ ਸਰਪੰਚ ਜਦੋਂ ਇਕੱਠੇ ਹੋ ਜਾਂਦੇ ਨੇ ਫਿਰ ਪਤਾ ਕਿਵੇਂ ਲੱਗਦਾ।